ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਿੱਖਾਂ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਰਹਿ ਜਾਂਦਾ ਦੋਸਤੋ ਇਹ ਕੋਟਕਪੂਰੇ ਦੇ। ਵੈਸੇ ਮਰਾਣੇ ਵਾਲਾ ਬੀੜ ਇਹਦੇ ਨੇੜੇ ਹੈ। ਪਿੰਡਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਨੱਥੇ ਵਾਲਾ ਇਹਦੇ ਨੇੜ ਦਾ ਪਿੰਡ ਹੈ। ਕੋਟਕਪੂਰੇ ਤੋਂ ਇਧਰਲੇ ਪਾਸੇ ਨੂੰ ਜਦੋਂ ਆਉਣੇ ਆਪਾਂ ਮਰਾਣੇ ਵਾਲੇ ਬੀੜ ਵਾਲੇ ਪਾਸੇ ਨੂੰ, ਤਾਂ ਇਹ ਪਹਿਲਾ ਪਿੰਡ ਹੀ ਹੈ, ਸਿੱਖਾਂ ਵਾਲਾ ਪਿੰਡ ਦਾ ਨਾਮ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਥੋੜੇ ਜਿਹੇ ਪਸ਼ੂ ਇਹਨਾਂ ਕੋਲ ਘਰੇ ਰੱਖੇ ਹੋਏ ਆ, ਜਿਨ੍ਹਾਂ ਦੇ ਵਿੱਚ ਅੰਦਰ ਵੀ ਤੁਸੀਂ ਦੇਖੋਗੇ ਇੱਕ ਮੱਝ ਜਿਹੜੀ ਗੱਭਣ ਖੜੀ ਹੈ ਤੇ ਇੱਕ ਗਾਂ ਹੋਰ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਨੇ ਇੱਕ ਤਾਂ ਇਹ ਮੱਝ ਵਿਕਾਊ ਕੀਤੀ ਹੈ, ਸੂਈ ਨੂੰ ਥੋੜਾ ਟਾਈਮ ਹੋਇਆ, ਬੱਚਾ ਸਾਹਮਣੇ ਹੈ ਤੇ ਚੰਗੇ ਦੁੱਧ ਤੇ ਚੱਲਦੀ ਹੈ। ਇਹ ਤੋਂ ਇਲਾਵਾ ਇੱਕ ਤੋਕੜ ਗੱਭਣ ਜਰਸੀ ਪੱਖ 'ਚ ਪੈਂਦੀ ਵਹਿੜ ਵਿਕਰੀ ਵਾਸਤੇ ਹੈ। ਇਹ ਹੁਣੇ ਹੀ ਨਵਾ ਕੇ ਹਟਿਆ ਬਾਈ ਹੋਰੀ, ਰੰਗ ਥੋੜਾ ਜਿਹਾ ਕਾਲੋਂ ਜਿਹੀ ਚ ਦਿਸੂਗਾ, ਵੈਸੇ ਪੂਰੇ ਲਾਲ ਜਿਹੇ ਰੰਗ ਦੀ ਵਹਿੜ ਹੈ। ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ। ਤੋਕੜ ਗੱਭਣ ਇਹ ਵਹਿੜ ਫੋਰ ਸੇਲ ਤੇ ਇਹ ਤੋਂ ਇਲਾਵਾ ਇੱਕ ਮੱਝ ਬਾਈ ਨੇ ਵੇਚਣੀ ਹੈ। ਸੋ ਆਓ ਇਹਦੀ ਜਾਣਕਾਰੀ ਲਈਏ, ਤੋਰ ਕੇ ਤੁਹਾਨੂੰ ਦਿਖਾ ਦੂੰਗਾ। ਦੋਨਾਂ ਚੋਂ ਜਿਹੜਾ ਨਗ ਤੁਹਾਨੂੰ ਜੱਚ ਗਿਆ, ਤਸੱਲੀ ਕਰਨ ਦਾ ਹੱਕ ਹੈ ਤੇ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਪਹਿਲਾਂ ਇਹ ਗਾਂ ਦਿਖਾ ਦਿੰਨੇ ਆ, ਉਦੋਂ ਬਾਅਦ ਚ ਇੱਕ ਚੰਗੇ ਦੁੱਧ ਤੇ ਚੱਲਦੀ ਮੱਝ ਤੁਹਾਨੂੰ ਵੀਡੀਓ 'ਚ ਦਿਖਾਉਣੀ ਹੈ। ਤਿਆਰ ਦੁੱਧ ਵਾਲੀ ਮੱਝ ਜਿਹਨੇ ਲੈਣੀ ਹੈ ਉਹਦੇ ਵਾਸਤੇ ਵਧੀਆ ਮੌਕਾ ਹੋਊਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਕੁਲਵੰਤ ਸਿੰਘ ਜੀ।
ਕੁਲਵੰਤ ਬਾਈ, ਅੱਜ ਆਪਾਂ ਦੋ ਨਗ ਵੇਚਣ ਲੱਗੇ ਆਂ।
ਹਾਂਜੀ।
ਜਿਹੜੀ ਇਹ ਵਹਿੜ ਵੇਚਣੀ ਹੈ, ਇਹ ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹ 6.5 ਮਹੀਨੇ ਦੀ ਗੱਭਣ ਆ ਜੀ।
6.5 ਦੀ।
ਹਾਂਜੀ।
ਹੁਣ ਇਹ ਦੁੱਧ ਦਿੰਦੀ ਹੈ?
ਦੁੱਧ ਥੋੜਾ ਦਿੰਦੀ ਹੈ, ਪਰ ਡਰਾਈ ਵਾਲੇ ਪਾਸੇ ਹੀ ਹੈ ਜੀ।
ਅੱਛਾ, ਹੁਣ ਦੁੱਧ ਥੋੜਾ ਹੀ ਆ, ਥਣ ਪਾਸ ਹੋ ਜਾਣਗੇ ਨਾ।
ਦਾਣਾ ਹਾਂ, ਦਾਣਾ ਹਾਂ ਥਣ ਪਾਸ ਡਰਾਈ ਡਰੂਈ ਕਰੀ।
ਸੂਆ ਕਿੰਨਵਾਂ ਸੂਣਾ ਬਾਈ ਨੇ ਅੱਗੇ?
ਇਹ ਦੂਜੇ ਸੂਏ ਵਾਸਤੇ ਗੱਭਣ ਆ ਜੀ।
ਦੂਜੇ ਸੂਏ ਵਾਸਤੇ ਗੱਭਣ ਹੈ।
ਹਾਂਜੀ ਹਾਂਜੀ।
ਤਾਜੀ ਦਾ ਦੁੱਧ ਕਿੰਨਾ ਕੁ ਰਿਹਾ ਹੋਊਗਾ ਜਦੋਂ ਤਾਜੀ ਨੇ 22 ਲੀਟਰ ਦੁੱਧ ਦਿੱਤਾ?
ਹਾਂ, ਇਹ 22 ਲੀਟਰ ਦੁੱਧ ਦਿੱਤਾ ਜੀ ਇਹਨੇ। ਹਾਂਜੀ ਹਾਂਜੀ।
ਕੀ ਡਿਮਾਂਡ ਕਰਦੇ ਹੋ ਇਹਦੀ?
ਇਹ 37,000 ਰੁਪਏ।
37,000।
ਹਾਂਜੀ ਹਾਂਜੀ ਹਾਂਜੀ।
ਖੁੱਲ ਗਏ ਨੂੰ ਜੇ ਤੁਰ ਪਊ ਦੋਸਤੋ, ਤੋਰ ਕੇ ਥੋੜਾ ਦਿਖਾ ਦਿੰਦੇ ਆ। 37,000 ਇਹਦੀ ਡਿਮਾਂਡ ਹੈ, 6.5 ਦੀ ਗੱਭਣ ਹੈ, ਡਰਾਈ ਕਰ ਰਹੇ ਆ ਦੁੱਧੋਂ ਬਾਈ ਜੀ ਹੋਰੀ। ਸੋ ਥੋੜਾ ਭੱਜਣਗੇ ਪਸ਼ੂ ਕਿਉਂਕਿ ਖੁੱਲਦੇ ਨਹੀਂ, ਕਈ ਵਾਰ ਬੱਧੇ ਰਹਿੰਦੇ ਆ। ਹਵਾਨਾ ਦੋਸਤੋ ਹਰਾ ਦਿਖਾਉਂਦੀ ਹੈ, ਦੁੱਧ ਥਾਣੇ ਪਾਸ ਕਰਾ ਦੂਗੀ। ਸੂਆ ਇਹਨੇ ਦੂਜਾ ਸੂਣਾ ਹੈ, 6.5 ਮਹੀਨਿਆਂ ਦੀ ਗੱਭਣ ਹੈ, 37,000 ਰੇਟ ਹੈ। ਚੈੱਕ ਪਾਸ ਇੱਥੇ ਕਰਾ ਕੇ ਲਿਜਾਇਓ। ਦੁੱਧ ਜਿਹੜਾ ਇਸ ਟਾਈਮ ਇਹਨੇ ਥਾਣੀ ਪਾਸ ਕਰਾਉਣੇ ਆ, ਆਉਣ ਵਾਲੇ ਟਾਈਮ 'ਚ ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਢਾਂਚਾ ਸੋਹਣਾ ਹੈ, 37,000 'ਚ ਵਹਿੜ ਹੀ ਮਿਲਦੀ ਹੈ, ਵੱਛੀ ਮਿਲਦੀ ਹੈ ਅਸਰ ਤੇ ਤੁਹਾਨੂੰ ਤੋਕੜ ਗੱਭਣ ਗਾਂ ਮਿਲ ਜਾਣੀ ਹੈ। 2.5 ਮਹੀਨੇ ਇਹਦੇ ਜੇ ਆਪਾਂ ਦੇਖੀਏ ਤਾਂ ਬਾਕੀ ਹੈ। 6.5 ਦੀ ਗੱਭਣ, ਦੁੱਧ ਹੁਣ ਇਹਨੂੰ ਡਰਾਈ ਕਰ ਰਹੇ ਆ, ਛੱਡ ਰਹੇ ਆ ਦੁੱਧ ਤੋਂ। ਇੱਕ ਮੱਝ ਬੜੇ ਸੋਹਣੇ ਥਣ ਹਵਾਨੇ ਦੀ ਹੈ।
ਇਹ ਬਾਈ ਕਿੰਨਾ ਕੁ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ 25 ਦਿਨ ਹੋ ਗਏ ਜੀ।
25 ਦਿਨ ਹੋ ਗਏ ਸੂਈ ਨੂੰ। ਹੁਣ ਦੁੱਧ ਕੰਡੇ ਤੋਲ ਵਾਲਾ ਕਿੰਨਾ ਹੋਊਗਾ?
14 ਕਿਲੋ ਹੈ ਜੀ।
14 ਕਿਲੋ ਤੋਲ ਸਕਦਾ ਕੋਈ ਵੀ ਭਰਾ?
ਹਾਂ, ਹਾਂਜੀ ਹਾਂਜੀ।
ਬੱਚਾ ਇਹਦੇ ਨਾਲ ਕੀ ਹੈ ਬਾਈ?
ਬੱਚਾ ਕੱਟੀ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ?
ਇਹਦਾ 1,35।
1,35,000 ਹੈ।
ਹਾਂਜੀ।
ਠੀਕ ਹੈ ਦੋਸਤੋ, 1,35,000 ਰੇਟ। ਖੋਲ ਲਓ ਬਾਈ ਇਹਨੂੰ ਵੀ। 14 ਕਿਲੋ ਕੰਡੇ ਤੋਲ ਕੇ ਦੁੱਧ ਲੈ ਲਿਓ ਜਿਹੜਾ ਭਰਾ ਲਿਜਾਣਾ ਚਾਹੁੰਦਾ। ਦੁੱਧ ਦੀ ਇੱਥੋਂ ਦੀ ਗਰੰਟੀ ਹੈ, ਅੱਗੇ ਤੁਹਾਡੀ ਸੇਵਾ ਹੈ। ਇਹ ਗੱਲ ਮੈਂ ਇਸ ਕਰਕੇ ਕਹਿ ਦਿੰਦਾ ਹੁੰਦਾ ਵੀ ਜਿਹੜਾ ਇੱਥੇ ਵੀਰ ਹਿੰਮਤ ਕਰ ਲੂਗਾ ਉਹਨੂੰ ਉਹ ਲਾਂਭਾ ਕਦੇ ਨਹੀਂ ਦਿੰਦਾ, ਕਿਉਂਕਿ ਤਿਆਰ ਦੁੱਧ ਤੁਹਾਨੂੰ ਦੱਸਿਆ ਗਿਆ ਇੱਕ ਘਰੇਲੂ ਪਰਿਵਾਰ ਕੋਲ ਅੱਜ ਦੀ ਇਹ ਵੀਡੀਓ ਜਿਹੜੀ ਸ਼ੂਟ ਕਰ ਰਹੇ ਹਾਂ। ਢਾਂਚਾ ਬਹੁਤ ਸੋਹਣਾ ਦੋਸਤੋ ਤੇ ਬਿਨਾਂ ਸ਼ੱਕ ਇੱਕ ਚੰਗੇ ਦੁੱਧ ਵਾਲੀ ਮੱਝ ਹੈ ਜਿਹੜੀ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਬਹੁਤ ਸੋਹਣਾ ਇਹਦਾ ਹਵਾਨਾ। ਹੋਰ ਤੋਰ ਦਿਓ ਬਈ ਅੱਗੇ ਦਾ। ਤੁਸੀਂ ਥਣਾਂ 'ਚ ਬਿੱਥੀ ਦੇਖੋ, ਹਵਾਨੇ ਦਾ ਰੁੱਖ ਦੱਸਦਾ ਵੀ ਇਹ ਚੰਗੇ ਦੁੱਧ ਵਾਲੀ ਹੈ। ਪੁੜਿਆਂ ਦੀ ਸ਼ੇਪ ਦੇਖੋ ਉੱਤੋਂ, ਉਹ ਵੀ ਚੰਗੇ ਦਿੰਦੇ ਆ। ਜਾਣ ਦਿਓ ਜੀ ਅੱਗੇ ਹੀ ਸਿੱਧੀ।
ਹਾਂਜੀ।
ਸੋ ਇਹ ਮੱਝ ਦੋਸਤੋ ਵਿਕਰੀ ਵਾਸਤੇ ਆ। ਦੋਨਾਂ ਪਾਸੋਂ ਥਣ ਇਹਦੇ ਤੁਸੀਂ ਦੇਖ ਲਏ ਆ। ਹਵਾਨਾ ਇਹਦਾ ਤੁਸੀਂ ਹੁਣ ਐਵੇਂ ਦੇਖ ਸਕਦੇ ਹੋ। ਲੈ ਆਓ ਵਾਪਸੀ। ਸੋ ਇਹਦੇ ਨਾਲ ਬੱਚਾ ਕੱਟੀ ਤੇ ਕੱਟੀ ਰੋਸ਼ੇ ਰੰਗ ਦੀ ਆ। ਢਾਂਚਾ ਸੋਹਣਾ ਦੋਸਤੋ ਮੱਝ ਦਾ। ਸੁਬਾਹ ਹੀ ਵੀਡੀਓ ਬਣਾ ਰਹੇ ਹਾਂ ਦੋਸਤੋ, ਅਜੇ ਚੜ੍ਹਦਾ ਸੂਰਜ ਜਿਹਾ ਹੀ ਹੈ ਤੇ ਉਹਦੇ ਕਰਕੇ ਇਹ ਤੁਸੀਂ ਭਰੇ ਹਵਾਨੇ 'ਚ ਹੀ ਦੇਖ ਰਹੇ ਹੋ, ਚੁਆਈ ਇਹਦੀ ਹੋਣੀ ਹੈ। ਸੋ ਇਹ ਰੁੱਖ ਹੈ ਇਹਦੇ ਹਵਾਨੇ ਦਾ। 14 ਕਿਲੋ ਦੁੱਧ ਹਾਜ਼ਰ, 1,35,000 ਇਹਦਾ ਰੇਟ। ਮੌਕੇ ਤੇ ਥੋੜਾ ਬਹੁਤ ਮਾਣ ਤਾਣ ਹੋਣਾ ਹੀ ਹੁੰਦਾ ਹਰੇਕ ਭਰਾ ਦਾ, ਰੇਟ ਉਸ ਹਿਸਾਬ ਤੇ ਰੱਖੇ ਜਾਂਦੇ ਆ। ਮਾੜੀ ਪੂਛ ਫੜਿਓ ਬਾਈ। ਵੈਸੇ ਹਵਾਨਾ ਦੋਸਤੋ ਕਲੀਅਰ ਇੱਥੋਂ ਦਿਖਾ ਹੀ ਰਹੀ ਹੈ ਕਰਮ ਵਾਲੀ। ਵੈਸੇ ਵੀ ਇਹ ਸੀਲ ਸ਼ਰੀਫ ਜੀ ਲੱਗਦੀ ਹੈ ਮੱਝ, ਕੋਈ ਬਾਹਲਾ।
ਦੋਨੇ ਪਾਸੇ ਬਹਿ ਕੇ ਚੋਨੇ ਆ, ਭੁੱਲ ਗਿਆ ਫਿਰ।
ਅੱਛਾ, ਦੋਨੇ ਪਾਸੇ ਬੈਠ ਕੇ ਚੋਲੇ।
ਹਾਂ, ਦੋਨੇ ਪਾਸੇ ਬਹਿ ਕੇ ਚੋਣੇ ਆ ਜੀ।
ਠੀਕ ਹੈ
ਹਾਂਜੀ।
ਦੋਸਤੋ, ਬੱਚਾ ਛੱਡ ਲਿਆ, ਦੋਨੇ ਪਾਸੇ ਬੈਠ ਕੇ ਚੋਂਦੇ ਆ ਬਾਈ ਹੋਰੀ ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਵੀ ਦਿੰਨੇ ਆ। ਸੋ ਦੋਸਤੋ, ਹਾਂਜੀ ਡੋਲ ਦੋ। ਸੋ ਮਿਲਕਿੰਗ ਜਿਹੜੀ ਹੈ ਦੋਸਤੋ ਇਹ ਦੋਨੇ ਪਾਸੇ ਬੈਠ ਕੇ ਹੁੰਦੀ ਹੈ ਇਸ ਮੱਝ ਦੀ। ਪਸਮਾ ਕਰ ਲਿਆ ਕਰਮ ਵਾਲੀ ਨੇ ਤੇ ਤੁਹਾਨੂੰ ਇਹ ਵੀਡੀਓ ਦੇ ਵਿੱਚ ਵੈਸੇ ਧਾਰਾਂ ਦਿਖਾ ਦਿਆਂਗੇ। ਸੋ ਚੁਆਈ ਸ਼ੁਰੂ ਕਰ ਲਈ ਹੈ, ਇੱਕ ਪਾਸੇ ਭੈਣ ਬੈਠੀ ਹੈ ਤੇ ਦੂਜੇ ਪਾਸੇ ਬਾਈ ਹੋਰੀ। ਸੋ ਇਹ ਦੋਸਤੋ ਮੱਝ ਫੋਰ ਸੇਲ ਸੀ, ਜਿਹਨੂੰ ਪਸੰਦ ਆਵੇ ਤਾਂ ਸੀਲ ਸ਼ਰੀਫ ਮੱਝ ਹੈ, ਬੱਚੇ ਨੂੰ ਵੀ ਚੱਟਦੀ ਹੈ ਤੇ ਨਾਲ ਜੁਗਾਲੀ ਵੀ ਕਰਨੀ ਸ਼ੁਰੂ ਕਰਤੀ ਹੈ ਕਰਮ ਵਾਲੀ ਨੇ ਜਦੋਂ ਬੱਚਾ ਥੱਲੇ ਛੱਡ ਲਿਆ ਜਾਂ ਪਸਮ ਆਈ। ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਹੋਰਾਂ ਨਾਲ ਬਣਾ ਸਕਦੇ ਹੋ। ਧੰਨਵਾਦ।